ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਦ ਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ ਨੂਰ ਗੁਰੂ ਗੋਬਿੰਦ ਸਿੰਘ। ਇੱਕ ਵੈਸਾਖ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਸਤਿਗੁਰੂ ਜੀ ਨੇ ਕੇਸਗੜ੍ਹ ਦੀ ਧਰਤੀ ਤੇ ਤੰਬੂ ਲਾਇਆ ਹੈ। ਪ੍ਰੋਫੈਸਰ ਹਰਭਜਨ ਸਿੰਘ ਜੀ ਲਿਖਦੇ ਹਨ ਖਾਲਸਾ ਮਿਸ਼ਨਰੀ ਬਾਰੇ ਕਿ ਗਿਆਰਾਂ ਮਹੀਨੇ, ਗਿਆਰਾਂ ਦਿਨ ਅਤੇ ਗਿਆਰਾਂ ਘੜੀਆਂ ਸਤਿਗੁਰੂ ਜੀ ਨੇ ਉੱਥੇ ਹੋ ਗਏ ਸਨ। ਅੱਸੀ ਹਜ਼ਾਰ ਲੋਕਾਂ ਦਾ ਉੱਥੇ ਇਕੱਠ ਸੀ। ਸਵੇਰ ਦਾ ਅੰਮ੍ਰਿਤ ਵੇਲੇ ਦਾ ਜੋ ਦੀਵਾਨ ਚੱਲ ਰਿਹਾ ਸੀ, ਜਦੋਂ ਦੀਵਾਨ ਦੀ ਸਮਾਪਤੀ ਹੁੰਦੀ ਹੈ, ਸਤਿਗੁਰੂ ਜੀ ਆਪ ਹਾਜ਼ਰ ਨਾਜ਼ਰ ਹੋ ਕੇ ਉੱਥੇ ਬਿਰਾਜਮਾਨ ਹੋਏ ਹਨ। ਚਿਹਰੇ ਤੇ ਸਤਿਗੁਰੂ ਜੀ ਦੇ ਜਲਾਲ ਛਾਇਆ ਹੋਇਆ ਹੈ। ਲਾਲੀ ਸਤਿਗੁਰੂ ਜੀ ਦੇ ਚਿਹਰੇ ਤੋਂ ਲਿਸ਼ਕਾ ਮਾਰ ਰਹੀ ਹੈ। ਦੀਵਾਨ ਦੀ ਸਮਾਪਤੀ ਜਦੋਂ ਹੋਈ, ਸਤਿਗੁਰੂ ਜੀ ਨੇ ਆਪਣੇ ਚਾਰ ਚੁਫੇਰੇ ਜਦੋਂ ਨਜ਼ਰ ਮਾਰੀ, ਸਮਾਪਤੀ ਤੋਂ ਬਾਅਦ ਕਹਿੰਦੇ ਹਨ ਕਿ ਸਾਰੇ ਪਾਸੇ ਖਾਮੋਸ਼ੀ ਛਾ ਗਈ। ਸਤਿਗੁਰੂ ਜੀ ਨੇ ਮਿਆਨ ਦੇ ਵਿੱਚੋਂ ਕਿਰਪਾਨ ਕੱਢੀ। ਕਈ ਲੋਕ ਬੜਾ ਵਿਅੰਗ ਕਰਦੇ ਹਨ ਕਿ ਸਤਿਗੁਰੂ ਜੀ ਨੇ ਕਿਰਪਾਨ ਕੱਢ ਕੇ ਪਹਿਲਾਂ ਬੱਕਰੇ ਵੱਢੇ ਅਤੇ ਫਿਰ ਸਿੰਘਾਂ ਦੇ ਸੀਸ ਕੱਟੇ, ਕਿਉਂਕਿ ਇਸ ਦੇ ਵਿੱਚ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਤਰਕ ਹੈ। ਪਰ ਭਾਈ ਸੰਤੋਖ ਸਿੰਘ ਜੀ ਨੇ ਸਾਫ਼ ਸ਼ਬਦਾਂ ਵਿੱਚ ਲਿਖਿਆ ਹੈ ਕਿ ਜਿਸ ਖਾਲਸੇ ਦੀ ਜਿਹੜੀ ਸਿਰਜਣਾ ਹੈ ਉਹ ਸੱਚਾਈ ਤੋਂ ਹੀ ਹੋਵੇ, ਉਹ ਗੁਰੂ ਗੋਬਿੰਦ ਸਿੰਘ ਫੇਰ ਕਿਵੇਂ ਬੱਕਰਿਆਂ ਦੇ ਸੀਸ ਕੱਟ ਕੇ ਕਹਿ ਸਕਦਾ ਹੈ ਕਿ ਮੈਂ ਸਿੱਖਾਂ ਦੇ ਸੀਸ ਕੱਟੇ ਹਨ? ਜੋ ਆਪ ਪੂਰਾ ਹੈ, ਅਕਾਲ ਪੁਰਖ ਨੇ ਜਿਸ ਨੂੰ ਆਪਣਾ ਪੁੱਤਰ ਬਣਾ ਕੇ ਭੇਜਿਆ ਹੈ, ਉਹ ਗੁਰੂ ਗੋਬਿੰਦ ਸਿੰਘ ਕਿਵੇਂ ਬੱਕਰਿਆਂ ਦੇ ਸੀਸ ਕੱਟ ਸਕਦਾ ਹੈ? ਇਸ ਕਰਕੇ ਇਸ ਗੱਲ ਤੇ ਬਹੁਤ ਲੋਕ ਤਰਕ ਕਰਦੇ ਹਨ। ਸਤਿਗੁਰੂ ਜੀ ਨੇ ਔਰੰਗਜ਼ੇਬ ਨੂੰ ਸਾਫ਼ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਸੀ ਕਿ ਔਰੰਗਜ਼ੇਬ, ਤੂੰ ਬੇਈਮਾਨ ਹੈ, ਤੂੰ ਕੁਰਾਨ ਦੀ ਝੂਠੀ ਸਹੁੰ ਖਾਧੀ ਹੈ, ਤੂੰ ਆਪਣੇ ਗ੍ਰੰਥ ਦਾ ਨਹੀਂ ਹੋਇਆ। ਉਸ ਤੋਂ ਬਾਅਦ ਭਾਈ ਸੰਤੋਖ ਸਿੰਘ ਜੀ ਨੇ ਬੜੇ ਪਿਆਰ ਵਿੱਚ ਲਿਖਿਆ, ਮਰਦ ਵੋ ਜੋ ਪੇਟ ਮੇ ਹੋ, ਜੋ ਪੇਟ ਮੇ ਹੈ ਵੋ ਜ਼ੁਬਾਨ ਮੇ ਹੈ। ਕਿ ਇਨਸਾਨ ਅਸਲੀ ਮਰਦ ਉਹੀ ਹੈ ਜਿਸ ਦੇ ਜੋ ਜ਼ੁਬਾਨ ਤੇ ਹੋਵੇ ਉਹੀ ਉਸ ਦੇ ਪੇਟ ਵਿੱਚ ਹੋਣਾ ਚਾਹੀਦਾ ਹੈ। ਇਹ ਨਹੀਂ ਕਿ ਕਿਹਾ ਕੁਛ ਹੋਰ ਤੇ ਕਰਦਾ ਕੁਛ ਹੋਰ ਹੈ। ਇਸੇ ਲਈ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ ਕਿ ਬੋਲੀਐ ਸੱਚ, ਧਰਮ ਝੂਠ ਨਾ ਬੋਲੀਐ, ਜੋ ਗੁਰ ਦਸੈ ਬਾਟ ਮੁਰੀਦਾ ਜੋਲੀਐ। ਜਿਸ ਖਾਲਸੇ ਦੀ ਨੀਂਹ ਗੁਰੂ ਗੋਬਿੰਦ ਸਿੰਘ ਆਪ ਪੂਰੇ ਨੇ ਰੱਖੀ ਹੋਵੇ, ਉਸ ਦੇ ਵਿੱਚ ਫਿਰ ਕਿਵੇਂ ਕੋਈ ਕਮੀ ਹੋ ਸਕਦੀ ਹੈ? ਗੁਰਬਾਣੀ ਦੇ ਵਿੱਚ ਭਾਈ ਗੁਰਦਾਸ ਜੀ ਨੇ ਸਪਸ਼ਟ ਸ਼ਬਦਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਬਾਰੇ ਲਿਖਿਆ ਹੈ ਕਿ ਖਾਲਸੋ ਬੇਕੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਕੀ ਹੇ ਸਿੱਖਾ, ਤੇਰਾ ਸਤਿਗੁਰ ਇੱਕ ਸ਼ੀਸ਼ੇ ਵਾਂਗ ਹੈ। ਜਿਹੋ ਜਿਹੀ ਭਾਵਨਾ, ਜਿਹੋ ਜਿਹਾ ਚਿਹਰਾ ਲੈ ਕੇ ਤੂੰ ਜਾਏਗਾ ਨਾ, ਇਹੋ ਜਿਹਾ ਤੈਨੂੰ ਦਿਖੇਗਾ। ਸਤਿਗੁਰੂ ਸ਼ੀਸ਼ੇ ਵਾਂਗ ਸਾਫ਼ ਹਨ, ਜਿਹੋ ਜਿਹੇ ਅੰਦਰੋਂ ਹਨ ਉਹੋ ਜਿਹੇ ਹੀ ਬਾਹਰ ਹਨ। ਸਤਿਗੁਰੂ ਜੀ ਨੇ ਜਦੋਂ ਮਿਆਨ ਦੇ ਵਿੱਚੋਂ ਕਿਰਪਾਨ ਕੱਢੀ ਤਾਂ ਸਤਿਗੁਰੂ ਜੀ ਨੇ ਕਿਹਾ ਕਿ ਕੋਈ ਹੈ ਸਿੱਖ ਕਾ ਬੇਟਾ ਜੋ ਸੀਸ ਕਰੇ ਭੇਟਾ। ਇਹ ਸੁਣ ਕੇ ਸਾਰੇ ਪਾਸੇ ਸੰਨਾਟਾ ਛਾ ਗਿਆ। ਜੋ ਮਸੰਦ ਤੀ ਉਹਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਕਿ ਅੱਜ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਵੱਢਣਗੇ, ਅੱਜ ਸਿੱਖਾਂ ਨੂੰ ਮਾਰਨਗੇ। ਜਿਹੜੇ ਅੰਦਰੋਂ ਡਰਦੇ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਪਾਪ ਸੀ, ਉਹਨਾਂ ਦੇ ਹਿਰਦੇ ਦੇ ਵਿੱਚ ਡਰ ਪੈਦਾ ਹੋ ਗਿਆ। ਇੰਨੇ ਵਿੱਚ ਹੀ ਸਤਿਗੁਰੂ ਜੀ ਨੇ ਦੂਸਰੀ ਵਾਰੀ ਫਿਰ ਆਵਾਜ਼ ਮਾਰੀ ਕਿ ਕੋਈ ਹੈ ਸਿੱਖ ਕਾ ਬੇਟਾ ਜੋ ਕਰੇ ਸੀਸ ਭੇਟਾ। ਦੋ ਵਾਰ ਸਤਿਗੁਰੂ ਜੀ ਨੇ ਕਿਹਾ। ਤੀਸਰੀ ਵਾਰੀ ਕੀ ਹੋਇਆ? ਜਦੋਂ ਸਤਿਗੁਰੂ ਜੀ ਨੇ ਫਿਰ ਇਹੋ ਹੀ ਆਵਾਜ਼ ਮਾਰੀ ਤਾਂ ਭਾਈ ਦਇਆ ਸਿੰਘ ਜੋ ਲਾਹੌਰ ਦਾ ਸੀਗਾ, ਖੱਤਰੀ ਜਾਤ ਦਾ ਸੀਗਾ, ਸਤਿਗੁਰੂ ਦੇ ਅੱਗੇ ਪੱਲਾ ਪਾ ਕੇ ਖੜਾ ਹੋ ਗਿਆ। ਸਤਿਗੁਰੂ ਜੀ ਉਸ ਨੂੰ ਆਪਣੇ ਤੰਬੂ ਦੇ ਵਿੱਚ ਲੈ ਗਏ। ਜਦੋਂ ਤੰਬੂ ਦੇ ਬਾਹਰ ਸਤਿਗੁਰੂ ਆਪ ਆਉਂਦੇ ਹਨ ਤਾਂ ਕੀ ਦੇਖਦੀ ਹੈ ਸੰਗਤ ਕਿ ਜੋ ਕਿਰਪਾਨ ਹੈ ਉਹ ਖੂਨ ਦੇ ਨਾਲ ਲਾਲ ਹੋਈ ਪਈ ਹੈ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਇੱਕ ਸੀਸ ਹੋਰ ਮੰਗਿਆ। ਭਾਈ ਧਰਮਚੰਦ ਜੀ ਖੜੇ ਹੋ ਗਏ, ਜਿਨ੍ਹਾਂ ਦਾ ਇਤਿਹਾਸ ਦੇ ਵਿੱਚ ਪਿੰਡ ਹਸਤਨਾਪੁਰ ਸੀਗਾ, ਉਹਨਾਂ ਨੂੰ ਵੀ ਸਤਿਗੁਰੂ ਤੰਬੂ ਦੇ ਵਿੱਚ ਲੈ ਗਏ। ਤੀਸਰੇ ਭਾਈ ਹਿੰਮਤ ਰਾਏ ਜੀ ਜੋ ਉੜੀਸਾ ਦੇ ਸਨ, ਜਾਤ ਦੇ ਝਿਓਰ ਸਨ, ਉਹ ਖੜੇ ਹੋ ਗਏ। ਚੌਥੇ ਨੰਬਰ ਤੇ ਭਾਈ ਮੋਹਕਮ ਚੰਦ ਜੀ ਖੜੇ ਹੋ ਗਏ, ਜੋ ਦਵਾਰਕਾ ਗੁਜਰਾਤ ਦੇ ਸਨ, ਜਿਨ੍ਹਾਂ ਦਾ ਕਿੱਤਾ ਦਰਜੀ ਦਾ ਸੀ, ਜਾਤ ਦੇ ਛੀਂਬੇ ਸਨ। ਪੰਜਵੇਂ ਸਾਹਿਬ ਚੰਦ ਜੀ ਖੜੇ ਹੋ ਗਏ, ਜੋ ਕਰਨਾਟਕ ਦੇ ਸਨ, ਜੋ ਨਾਈ ਸਨ। ਜਦੋਂ ਸਤਿਗੁਰੂ ਨੇ ਪੰਜਾਂ ਨੂੰ ਅੰਦਰ ਤੰਬੂ ਦੇ ਵਿੱਚ ਲਿਜਾ ਕੇ ਇਤਿਹਾਸ ਵਿੱਚ ਆਉਂਦਾ ਹੈ ਕਿ ਕਿਰਪਾਨ ਨਾਲ ਉਹਨਾਂ ਦੇ ਸੀਸ ਵੱਢੇ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਜਦੋਂ ਬਾਹਰ ਆਏ, ਗੁਰਬਾਣੀ ਦੇ ਵਿੱਚ ਵੀ ਇਹੋ ਲਿਖਿਆ ਹੈ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਿ ਜੇ ਤੂੰ ਇਸ ਮਾਰਗ ਦੇ ਉੱਪਰ ਚੱਲਣਾ ਹੈ ਨਾ, ਤਾਂ ਇਹ ਸੋਚ ਆਪਣੀ ਜਿਹੜੀ ਤੇਰੀ ਹਉਮੈ ਦੀ ਮੈਲ ਹੈ, ਤੇਰਾ ਹੰਕਾਰ ਹੈ, ਇਸ ਨੂੰ ਛੱਡ ਕੇ ਹੀ ਗੁਰੂ ਦੇ ਦਰ ਤੇ ਆ। ਕਿਉਂਕਿ ਜਿੰਨਾ ਚਿਰ ਕਿਸੇ ਦੇ ਮਨ ਵਿੱਚ ਚਾਓ ਨਹੀਂ ਪੈਦਾ ਹੋ ਸਕਦਾ, ਉਹ ਆਪਣਾ ਸੀਸ ਗੁਰੂ ਨੂੰ ਕਿਵੇਂ ਅਰਪਣ ਕਰ ਸਕਦਾ ਹੈ, ਕਿਵੇਂ ਸਤਿਗੁਰੂ ਨੂੰ ਆਪਣਾ ਉਹ ਸੀਸ ਭੇਟ ਕਰਦਾ ਹੈ। ਇਹ ਪੰਜਾਂ ਨਾਵਾਂ ਦਾ ਸਤਿਗੁਰੂ ਜੀ ਨੇ ਜ਼ਿਕਰ ਕੀਤਾ ਕਿ ਇਕੱਲੇ ਇਹ ਨਾਂ ਹੀ ਨਹੀਂ, ਇਹ ਇੱਕ ਧਰਮ ਦੀ ਨੀਂਹ ਵੀ ਹਨ। ਕਿਉਂਕਿ ਦਇਆ ਦਇਆ ਸਿੰਘ ਨੂੰ ਬਣਾਇਆ। ਸਭ ਤੋਂ ਪਹਿਲਾਂ ਸਿੱਖ ਦੇ ਵਿੱਚ ਦਇਆ ਜ਼ਰੂਰੀ ਹੈ। ਦੂਸਰਾ ਧਰਮ ਸਿੰਘ, ਜਦੋਂ ਇਨਸਾਨ ਦੇ ਵਿੱਚ ਦਇਆ ਆਉਂਦੀ ਹੈ ਫਿਰ ਉਹ ਧਰਮ ਦੇ ਰਸਤੇ ਉੱਪਰ ਤੁਰਦਾ ਹੈ। ਤੀਸਰਾ ਸਤਿਗੁਰੂ ਜੀ ਨੇ ਫਰਮਾਇਆ ਹਿੰਮਤ ਸਿੰਘ, ਜਦੋਂ ਇਨਸਾਨ ਦੇ ਅੰਦਰ ਦਇਆ ਤੇ ਧਰਮ ਪੈਦਾ ਹੋ ਜਾਂਦਾ ਹੈ ਫਿਰ ਉਸ ਦੇ ਅੰਦਰ ਹਿੰਮਤ ਆਉਂਦੀ ਹੈ, ਉਹ ਹਿੰਮਤ ਨਾਲ ਇਸ ਰਸਤੇ ਉੱਪਰ ਤੁਰਦਾ ਹੈ। ਚੌਥਾ ਭਾਈ ਮੋਹਕਮ ਸਿੰਘ, ਸਤਿਗੁਰੂ ਜੀ ਨੇ ਦੱਸਿਆ ਹੈ ਕਿ ਜਦੋਂ ਇਨਸਾਨ ਧਰਮ ਦੇ ਰਸਤੇ ਉੱਪਰ ਤੁਰਦਾ ਹੈ ਨਾ, ਫਿਰ ਦੁਨੀਆ ਦੇ ਨਾਲ ਉਹਦਾ ਕੋਈ ਜ਼ਿਆਦਾ ਮੋਹ ਜਾਂ ਵਾਸਤਾ ਨਹੀਂ ਰਹਿੰਦਾ। ਉਸ ਤੋਂ ਬਾਅਦ ਸਾਹਿਬ ਸਿੰਘ, ਕਿ ਜਦੋਂ ਇਹ ਚਾਰੇ ਚੀਜ਼ਾਂ ਇਨਸਾਨ ਦੇ ਅੰਦਰ ਆਉਂਦੀਆਂ ਹਨ, ਉਹ ਸਤਿਗੁਰੂ ਦੇ ਵਿੱਚ, ਸਾਹਿਬ ਦੇ ਵਿੱਚ ਅਭੇਦ ਹੋ ਜਾਂਦਾ ਹੈ। ਸਭ ਤੋਂ ਪਹਿਲਾਂ ਕਹਿੰਦੇ ਸਤਿਗੁਰੂ ਜੀ ਨੇ ਨਿਰਮਲ ਨੀਰ ਭਾਵ ਕੇ ਜਲ ਲਿਆ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਪਤਾਸੇ ਲਏ। ਤੀਸਰੇ ਨੰਬਰ ਤੇ ਸਤਿਗੁਰੂ ਜੀ ਨੇ ਇੱਕ ਬਾਟਾ ਲਿਆ। ਚੌਥੇ ਨੰਬਰ ਤੇ ਸਤਿਗੁਰੂ ਜੀ ਨੇ ਇੱਕ ਖੰਡਾ ਲਿਆ। ਪੰਜਵੇਂ ਸਤਿਗੁਰੂ ਜੀ ਕਹਿੰਦੇ ਆਪ ਸਨ ਅਤੇ ਪੰਜ ਬਾਣੀਆਂ ਦਾ ਜਾਪ ਸੀਗਾ। ਜਦੋਂ ਸਤਿਗੁਰੂ ਜੀ ਨੇ ਬਾਟੇ ਦੇ ਵਿੱਚ ਜਲ ਪਾਇਆ, ਪਤਾਸੇ ਪਾਏ, ਆਪਣੇ ਅੱਖਾਂ ਦੇ ਨਾਲ ਉਸ ਜਲ ਨੂੰ ਵੇਖਿਆ, ਪੰਜ ਬਾਣੀਆਂ ਦਾ ਜਾਪ ਕੀਤਾ। ਇਤਿਹਾਸ ਵਿੱਚ ਆਉਂਦਾ ਹੈ ਕਿ ਮਾਤਾ ਜੀਤੋ ਜੀ ਨੇ ਪਤਾਸੇ ਬਾਟੇ ਵਿੱਚ ਪਾਏ ਸਨ ਅਤੇ ਮਾਤਾ ਸਾਹਿਬ ਜੀ ਬਾਅਦ ਵਿੱਚ ਆਏ ਸਨ। ਸਤਿਗੁਰੂ ਜੀ ਨੇ ਆਪ ਉਸ ਅਕਾਲ ਪੁਰਖ ਦੇ ਪੁੱਤਰ ਨੇ ਆਪ ਜਦੋਂ ਜਲ ਤਿਆਰ ਕੀਤਾ, ਉਹ ਅੰਮ੍ਰਿਤ ਤਿਆਰ ਕੀਤਾ ਪੰਜ ਬਾਣੀਆਂ ਦਾ, ਤਾਂ ਸਤਿਗੁਰੂ ਜੀ ਨੇ ਵੀਰ ਆਸਣ ਦੇ ਵਿੱਚ ਆਪਣੇ ਪੰਜੇ ਸਿੰਘਾਂ ਨੂੰ ਤੰਬੂ ਦੇ ਵਿੱਚੋਂ ਬਾਹਰ ਲੈ ਕੇ ਆਂਦਾ। ਸੰਗਤ ਹੈਰਾਨ ਪਰੇਸ਼ਾਨ ਹੋ ਗਈ, ਕਿਉਂਕਿ ਇੱਕੋ ਸਾਰ ਦੀਆਂ ਦਸਤਾਰਾਂ ਸਨ, ਦੁਮਾਲੇ ਸਨ, ਇੱਕੋ ਸਾਰ ਦੀਆਂ ਸਾਰਿਆਂ ਦੇ ਸ਼੍ਰੀ ਸਾਹਿਬ ਚੋਲੇ ਸਨ ਤੇ ਲੋਕ ਸੰਗਤ ਦੇਖ ਰਹੀ ਸੀ ਕਿ ਇਹਨਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਕਿਹੜਾ ਹੈ, ਕਿਉਂਕਿ ਕੇਵਲ ਤੇ ਕੇਵਲ ਇੱਕ ਗੁਰੂ ਗੋਬਿੰਦ ਸਿੰਘ ਹੈ ਜਿਸ ਨੇ ਆਪਣਾ ਰੂਪ, ਆਪਣਾ ਸਭ ਕੁਝ ਹੀ ਖਾਲਸੇ ਨੂੰ ਦੇ ਦਿੱਤਾ। ਲੋਕ ਸੰਗਤ ਦੇਖਦੇ ਹਨ ਕਿ ਇਹਨਾਂ ਦੇ ਵਿੱਚੋਂ ਗੁਰੂ ਗੋਬਿੰਦ ਸਿੰਘ ਕਿਹੜਾ ਹੈ। ਸਤਿਗੁਰੂ ਜੀ ਨੇ ਫਿਰ ਪੰਜਾਂ ਸਿੰਘਾਂ ਨੂੰ ਵਾਰੀ-ਵਾਰੀ ਆਪ ਵੀਰ ਆਸਣ ਲਾ ਲਿਆ ਅਤੇ ਇਹੋ ਜਿਹਾ ਆਬੇ ਹਯਾਤ ਅੰਮ੍ਰਿਤ ਤਿਆਰ ਕੀਤਾ। ਇਹੋ ਜਿਹਾ ਖਾਲਸਾ ਸਤਿਗੁਰੂ ਜੀ ਨੇ ਫਿਰ ਆਪ ਤਿਆਰ ਕੀਤਾ। ਸਤਿਗੁਰੂ ਜੀ ਨੇ ਵਾਰੀ-ਵਾਰੀ ਹਰ ਇੱਕ ਗੁਰਸਿੱਖ ਨੂੰ ਆਪ ਵੀਰ ਆਸਣ ਦੇ ਵਿੱਚ ਬੈਠ ਕੇ ਉਹਨਾਂ ਨੂੰ ਅੱਗੇ ਬਿਠਾ ਕੇ ਪਹਿਲਾਂ ਸਤਿਗੁਰੂ ਜੀ ਨੇ ਪੰਜ ਚੂਲੇ ਅੰਮ੍ਰਿਤ ਦੇ ਉਸ ਨੂੰ ਚੂਲਾ ਕਰਕੇ ਹੱਥ ਨਾਲ ਛਕਾਏ ਅਤੇ ਬੋਲੇ। ਸਤਿਗੁਰੂ ਜੀ ਕਹਿੰਦੇ, ਬੋਲ ਗੁਰਸਿੱਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਨੇਤਰ ਖੁਲਾ ਕੇ ਪੰਜ ਛਿੱਟੇ ਅੰਮ੍ਰਿਤ ਦੇ ਭਾਈ ਦਇਆ ਸਿੰਘ ਪੰਜੇ ਸਿੰਘਾਂ ਦੇ, ਪੰਜੇ ਪਿਆਰਿਆਂ ਦੇ ਵਾਰੀ-ਵਾਰੀ ਅੱਖਾਂ ਦੇ ਵਿੱਚ ਮਾਰੇ। ਜਦੋਂ ਸਤਿਗੁਰੂ ਜੀ ਨੇ ਪੰਜ ਛਿੱਟੇ ਅੱਖਾਂ ਦੇ ਵਿੱਚ ਮਾਰਦੇ ਹਨ, ਸਤਿਗੁਰੂ ਜੀ ਬੋਲਦੇ ਹਨ ਕਿ ਬੋਲ ਗੁਰਸਿੱਖਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਪੰਜ ਚੂਲੇ ਭਰ ਕੇ ਸੀਸ ਦੇ ਵਿੱਚ ਪਾਏ। ਉਸ ਦਾ ਮਕਸਦ ਇਹੋ ਸੀ ਕਿ ਅੱਜ ਤੋਂ ਇਹ ਜਿਹੜਾ ਤੇਰਾ ਸੀਸ ਹੈ, ਇਹ ਗੁਰੂ ਦਾ ਹੈ। ਗੁਰੂ ਤੋਂ ਬਿਨਾ ਇਹ ਤੇਰਾ ਸੀਸ ਕਿਸੇ ਅੱਗੇ ਨਹੀਂ ਝੁਕੇਗਾ। ਤੇਰੇ ਨੇਤਰਾਂ ਦੇ ਵਿੱਚ ਜਲ ਅੰਮ੍ਰਿਤ ਪਾਉਣ ਦਾ ਮਕਸਦ ਹੈ ਕਿ ਤੇਰਾ ਗੁਰੂ ਗੋਬਿੰਦ ਸਿੰਘ ਹੈ ਤੇ ਉਸ ਤੋਂ ਬਿਨਾ ਤੂੰ ਕਿਸੇ ਨੂੰ ਆਪਣਾ ਗੁਰੂ ਨਹੀਂ ਬਣਾਏਗਾ। ਜਦੋਂ ਵਾਰੀ-ਵਾਰੀ ਪੰਜਾਂ ਨੂੰ ਸਤਿਗੁਰੂ ਜੀ ਨੇ ਅੰਮ੍ਰਿਤ ਦੀ ਦਾਤ ਦੇ ਦਿੱਤੀ, ਇਤਿਹਾਸ ਦੇ ਵਿੱਚ ਆਉਂਦਾ ਹੈ ਕਿ ਇਹੋ ਪੰਜੇ ਸਿੰਘ ਉਹ ਸਨ, ਕੋਈ ਝਿਓਰ ਸੀ, ਕੋਈ ਛਿੰਬਾ ਸੀ, ਕੋਈ ਜੱਟ ਸੀ, ਕੋਈ ਨਾਈ ਸੀ, ਕੋਈ ਖੱਤਰੀ ਸੀ, ਜਿਨ੍ਹਾਂ ਨੂੰ ਕੋਈ ਆਪਣੇ ਘਰ ਦੇ ਅੱਗੇ ਦੀ ਲੰਘਣ ਨਹੀਂ ਦਿੰਦਾ ਸੀ। ਨੀਵੀਂ ਜਾਤ ਦੇ ਲੋਕ ਸਮਝਦੇ ਸਨ, ਨਾਲ ਕੋਈ ਉੱਠਦਾ ਨਹੀਂ ਸੀ, ਕੋਈ ਬੈਠਦਾ ਨਹੀਂ ਸੀ। ਪਰ ਸਤਿਗੁਰੂ ਜੀ ਨੇ ਇਹੋ ਜਿਹੀ ਦਇਆ ਕਰ ਦਿੱਤੀ ਕਿ ਪੰਜਾਂ ਨੂੰ ਆਪਣਾ ਰੂਪ ਦੇ ਕੇ ਖਾਲਸਾ ਬਣਾ ਦਿੱਤਾ। ਸਤਿਗੁਰੂ ਜੀ ਨੇ ਕਿਹਾ, ਆਉਣ ਵਾਲੇ ਸਮੇਂ ਦੇ ਵਿੱਚ ਇਹੋ ਖਾਲਸਾ ਦੁਨੀਆ ਦੇ ਵਿੱਚ ਜਿੱਥੇ ਵੀ ਜਾਏਗਾ ਦੁਨੀਆ ਦੇ ਵਿੱਚੋਂ ਵੱਖਰਾ ਦਿਖੇਗਾ। ਇਸ ਨੂੰ ਜੋ ਵੀ ਬੁਲਾਏਗਾ ਸਰਦਾਰ ਜੀ ਕਹਿ ਕੇ ਬੁਲਾਏਗਾ। ਇਹੋ ਜਿਹਾ ਖਾਲਸਾ ਮੈਂ ਤਿਆਰ ਕਰਾਂਗਾ। ਕਹਿੰਦੇ ਉਸ ਤੋਂ ਬਾਅਦ ਸਤਿਗੁਰੂ ਜੀ ਨੇ ਪੰਜਾਂ ਪਿਆਰਿਆਂ ਨੂੰ ਬੇਨਤੀ ਕੀਤੀ, ਨਮਸਕਾਰ ਕੀਤਾ ਕਿ ਇਹ ਅੰਮ੍ਰਿਤ ਦੀ ਦਾਤ ਖਾਲਸਾ ਜੀ ਮੈਨੂੰ ਵੀ ਬਖਸ਼ ਦਿਓ। ਫੇਰ ਪੰਜਾਂ ਪਿਆਰਿਆਂ ਨੇ ਸਤਿਗੁਰੂ ਜੀ ਨੂੰ ਆਪ ਅੰਮ੍ਰਿਤ ਛਕਾਇਆ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਨੇ ਕੀ ਲਿਖਿਆ ਕਿ ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ, ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ, ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਸੋ ਇਹੋ ਜਿਹਾ ਗੁਰੂ ਆਪ ਹੀ ਗੁਰੂ ਆਪੇ ਹੀ ਚੇਲਾ, ਇਹੋ ਜਿਹਾ ਗੁਰੂ ਸਾਨੂੰ ਕਿੱਥੋਂ ਮਿਲਣਾ ਹੈ? ਜੇ ਅਸੀਂ ਅੱਜ ਵੀ ਆਪਣੇ ਗੁਰੂ ਨੂੰ ਛੱਡ ਕੇ ਹੋਰ ਪਾਸੇ ਜਾਂਦੇ ਹਾਂ ਤਾਂ ਮਾਫ ਕਰਨਾ, ਸਾਨੂੰ ਕਿਤੇ ਵੀ ਕੋਈ ਢੋਈ ਨਹੀਂ ਮਿਲਣੀ, ਕਿਉਂਕਿ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਇਹੋ ਜਿਹਾ ਗੁਰੂ ਜੋ ਮਹਾਨ ਕਵੀ ਸਰਬੰਸਦਾਨੀ, ਇਹੋ ਜਿਹਾ ਗੁਰੂ ਸਾਨੂੰ ਕਿਤੇ ਵੀ ਨਹੀਂ ਲੱਭਣਾ ਜਿਸ ਨੇ ਸਾਨੂੰ ਇੰਨੀ ਸ਼ਕਤੀ, ਇੰਨੀ ਪਾਵਰ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤਿਆਰ ਕਰਕੇ ਦਿੱਤੇ। ਸੋ ਸਾਨੂੰ ਸਿੱਖਾਂ ਨੂੰ ਮਾਣ ਹੋਣਾ ਚਾਹੀਦਾ ਹੈ ਤੇ ਮਾਣ ਨਾਲ ਕਹਿਣਾ ਚਾਹੀਦਾ ਹੈ ਕਿ ਹਾਂ, ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਅਸੀਂ ਆਪ ਜੀ ਦੇ ਪੁੱਤਰ ਹਾਂ। ਸਾਡੀ ਇੰਨੀ ਸਮਝ ਨਹੀਂ, ਇੰਨੀ ਸੋਚ ਨਹੀਂ ਅਸੀਂ ਤੇਰੇ ਬਣ ਸਕੀਏ। ਕਿਰਪਾ ਕਰ ਸਤਿਗੁਰੂ, ਤੂੰ ਆਪ ਹੀ ਸਾਡੇ ਤੇ ਦਇਆ ਕਰਕੇ ਸਾਨੂੰ ਆਪਣੇ ਬਣਾ ਲਵੋ।